ਇੱਕ ਸਰ ਗੁਰਮੁਖ ਸਿੰਘ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਉਹਨਾਂ ਦੇ ਪਰਿਵਾਰ ਚੋਂ ਕਿ ਚੋਣ ਲੜ ਰਿਹਾ, ਕਹਿੰਦੇ ਕਿ ਮੇਰਾ ਮਤਭੇਦ ਵੀ ਕੋਈ ਨਹੀਂ ਹੋਇਆ ਤੇ ਫਿਰ ਵੀ ਦੂਸਰੀ ਪਾਰਟੀ ਦੇ ਵਿੱਚ ਚੱਲ ਗਏ। ਉਹਦਾ ਸਰ ਕੋਈ ਕਾਰਨ ਦੱਸੋ।
ਲਾਲਚ, ਲਾਲਚ, ਲਾਲਚ ਹੀ ਆ ਕੋਈ।
ਲਾਲਚ, ਜੋ ਰਾਤ ਲਾਲਚ ਹੋਇਆ ਉਹੀ ਮੰਨ ਸਕਦੇ ਅਸੀਂ।
ਕੋਈ ਸੀ ਵੀ ਤੁਸੀਂ ਮੰਨ ਸਕਦੇ ਆ, ਲਾਲਚ ਬੁਰੀ ਬਲਾ ਹੁੰਦੀ ਹੈ।
ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੌਰਾਨ ਇੱਕ ਮੰਦਭਾਗੀ ਘਟਨਾ ਵਾਪਰੀ ਔਰ ਮਹਿਤਪੁਰ ਥਾਣੇ ਦੇ ਅਸੀਂ ਹਲਕਾ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਕੀ ਗੱਲਬਾਤ ਹੋਈ ਹੈ? ਕਦੇ ਥਾਣੇ ਦੇ ਵਿੱਚ ਤੁਹਾਨੂੰ ਦੇਖਿਆ ਨਹੀਂ, ਅੱਜ ਪਹਿਲੀ ਵਾਰ ਮੈਂ ਤਾਂ ਦੇਖਿਆ ਕਿ ਇਸ ਥਾਣੇ ਦੇ ਵਿੱਚ ਮੌਜੂਦ ਹੈ, ਕੋਈ ਵੱਡੀ ਗੱਲਬਾਤ ਹੋਈ ਹੈ?
ਸਾਡੇ ਨਗਰ ਖਹਿਰਾ ਮੁਸ਼ਤਰਕਾ ਦੇ ਵਿੱਚ ਰਾਤ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਆ, ਉਹਦੇ ਪਿਤਾ ਜੀ ਆਪਣੇ ਸੁਖਰਾਜ ਸਿੰਘ ਜੀ ਤੇ ਜਿਹੜੇ ਉੱਥੋਂ ਖੁਰਲਾਪੁਰ ਦੇ ਸਰਪੰਚ ਆ ਗੁਰਮੁਖ ਸਿੰਘ ਜੀ, ਉਸ ਖਹਿਰਾ ਮੁਸ਼ਤਰਕਾ ਪਿੰਡ ਦੇ ਵਿੱਚ ਗਏ ਤੇ ਉਹਨਾਂ ਨੇ ਜਾ ਕੇ ਉੱਥੇ ਕੁਝ ਬੰਦਿਆਂ ਨੂੰ ਉਕਸਾਹ ਕੀਤਾ, ਬੰਦਿਆਂ ਦੇ ਨੂੰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਸਾਡੇ ਮੌਜੂਦਾ ਮੈਂਬਰ ਪੰਚਾਇਤ ਹਰਜਿੰਦਰ ਸਿੰਘ ਜੀ ਤੇ ਉੱਥੋਂ ਦੇ ਸਾਬਕਾ ਬਲਾਕ ਸੰਮਤੀ ਮੈਂਬਰ ਗੁਰਦੇਵ ਸਿੰਘ ਜੀ ਤੇ ਇਹਨਾਂ ਨੂੰ, ਗੁਰਦੇਵ ਸਿੰਘ ਨੂੰ ਜਿਹੜਾ ਕੋਈ ਉੱਥੇ ਦਾ ਵਿਅਕਤੀ ਆ, ਉਹਦਾ ਨਾਂ ਜਾਗਰ, ਉਹਨੇ ਕੋਈ ਅਪਸ਼ਬਦ ਬੋਲੇ ਔਰ ਸਾਡੇ ਮੈਂਬਰ ਸਾਹਿਬ ਨੇ ਉੱਥੇ ਉਹਨੂੰ ਕਿਹਾ ਵੀ ਆਪਾਂ ਬੋਲੀ ਮਾੜੀ ਨਾ ਬੋਲੋ, ਤੋ ਇਹਨਾਂ ਦੇ ਵੀ ਗਲ ਪਿਆ। ਉੱਥੇ ਜਿਹੜੇ ਮੌਜੂਦਾ ਉੱਥੇ ਮੌਕੇ ਤੇ ਸੁਖਰਾਜ ਸਿੰਘ ਤੇ ਉਹ ਗੁਰਮੁਖ ਸਿੰਘ ਸੀ, ਤੇ ਉਹਨਾਂ ਨੇ ਇਹਨਾਂ ਨਾਲ ਤਕਰਾਰ ਕੀਤਾ ਔਰ ਇਹਨਾਂ ਨੂੰ ਜਿਹੜਾ ਉੱਚਾ ਨੀਵਾਂ ਬੋਲੇ। ਇਹਨਾਂ ਨੇ ਅੱਜ ਉਹਦੇ ਮੱਦੇਨਜ਼ਰ ਮੁੜ ਕੇ ਉਹਨਾਂ ਨੇ ਸੱਤਾ ਦਾ ਦੁਰਉਪਯੋਗ ਕਰਦੇ ਹੋਏ SHO ਸਾਹਿਬ ਨੂੰ ਉੱਥੇ ਭੇਜਿਆ, ਤਾਂ ਜੋ SHO ਸਾਹਿਬ ਨੇ ਗਲਤ ਉੱਥੇ ਵਿਹਾਰ ਕੀਤਾ ਵੀ ਸਾਡੇ ਹਰਜਿੰਦਰ ਸਿੰਘ ਦੇ ਘਰ ਜਾ ਕੇ ਦਹਿਸ਼ਤ ਭਰਿਆ ਮਾਹੌਲ ਬਣਾਇਆ, ਬੱਚਿਆਂ ਨੂੰ ਡਰਾਇਆ, ਦਰਵਾਜ਼ਿਆਂ 'ਚ ਲੱਤਾਂ ਮਾਰੀਆਂ, ਇਹਨਾਂ ਦੇ ਕਮਰਿਆਂ ਦੀ ਤਲਾਸ਼ੀ ਲਈ। ਉਹਦੇ ਸਬੰਧ ਦੇ ਵਿੱਚ ਫਿਰ ਜਦੋਂ ਮੈਨੂੰ ਹਰਜਿੰਦਰ ਸਿੰਘ ਦਾ ਫੋਨ ਆਇਆ ਤੇ ਰਾਤ ਉਹ 'ਚ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ। ਉਦੋਂ ਤਾਂ SHO ਸਾਹਿਬ ਵਾਪਸ ਆ ਗਏ ਤੇ ਅਸੀਂ ਅੱਜ SHO ਸਾਹਿਬ ਨੂੰ ਪੁੱਛਣ ਆਏ ਸੀ ਕਿ ਸਾਡਾ ਬੰਦਾ ਕੋਈ ਗੈਂਗਸਟਰ ਆ, ਕ੍ਰਿਮੀਨਲ ਆ, ਕਿ ਇਹਦਾ ਚਾਲ ਚੱਲਣ ਮਾੜਾ, ਵੀ ਜਿਹੜਾ ਤੁਸੀਂ ਉੱਥੇ ਬਦਮਾਸ਼ਾਂ ਵਾਲਾ ਰੋਲ ਰਾਤੀ ਅਦਾ ਕਰਕੇ ਆਏ ਆ, ਉਹਦੇ ਲਈ ਤੇ ਨਾਲ ਜਿਹੜੇ ਬੰਦੇ ਨੇ ਕੱਲ ਬਦਤਮੀਜ਼ੀ ਕੀਤੀ ਆ, ਉਹਨਾਂ ਦੇ ਖਿਲਾਫ ਅਸੀਂ ਇੱਥੇ ਕੰਪਲੇਂਟ ਦਰਜ ਕਰਾ ਕੇ ਚੱਲੇ ਆ, ਦਰਖਾਸਤ ਦੇ ਕੇ ਚੱਲੇ ਆ। ਔਰ ਸਾਨੂੰ SHO ਨੇ ਹੁਣ ਅੱਗੇ ਇਲੈਕਸ਼ਨ ਡਿਊਟੀ ਗਏ ਹੋਣ ਕਰਕੇ ਤੇ DSP ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਸਾਨੂੰ 2 ਦਿਨ ਦਾ ਸਮਾਂ ਦੇ ਦਿਓ, ਇਲੈਕਸ਼ਨ ਕੱਲ ਦਾ ਦਿਨ ਨਿਕਲ ਲੈਣ ਦਿਓ, ਅੱਜ ਦਾ ਤਾਂ ਕੱਲ ਦਾ ਦਿਨ ਲੰਘਾ ਲਓ, ਪਰਸੋਂ ਨੂੰ ਅਸੀਂ ਤੁਹਾਨੂੰ ਜਸਟਿਸ ਦੇਵਾਂਗੇ। ਸੋ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕੀਤੀ ਆ ਵੀ ਇਹ ਲੜਾਈ ਹੁਣ ਤੁਹਾਡੀ ਨਹੀਂ, ਇਹ ਲੜਾਈ ਮੇਰੀ ਆ ਔਰ ਤੁਸੀਂ ਜਾ ਕੇ ਆਪਣੀ ਇਲੈਕਸ਼ਨ ਮੁਹਿੰਮ ਨੂੰ ਅੱਗੇ ਲੈ ਕੇ ਜਾਓ, ਕਿਉਂਕਿ ਲੋਕ ਸਰਕਾਰ ਦੇ ਨਾਲ ਨਹੀਂ ਚੱਲਣਾ ਚਾਹੁੰਦੇ ਤੇ ਜਿਹੜੇ ਸਰਕਾਰ ਦੇ ਨੁਮਾਇੰਦੇ, ਉਹਨਾਂ ਦੇ ਮਨਾਂ 'ਚ ਬੁਖਲਾਹਟ ਆ। ਇਹ ਬੁਖਲਾਹਟ ਦੀ ਨਿਸ਼ਾਨੀ ਹੁੰਦੀ ਆ ਜਦੋਂ ਤੁਸੀਂ ਮਾਹੌਲ ਨੂੰ ਖਰਾਬ ਕਰੋ ਤੇ ਤੁਸੀਂ ਸਾਡੇ ਵਰਕਰਾਂ ਨੂੰ ਜਿਹੜਾ ਪ੍ਰੈਸ਼ਰਾਈਜ਼ ਕਰੋ। ਤੇ ਸੋ ਅੱਜ ਸਾਡੇ ਵਰਕਰ ਸਾਹਿਬਾਨ ਸਾਰੇ ਆਪਣੀ ਲੜਾਈ ਨੂੰ ਬਹੁਤ ਮਿਹਨਤ ਨਾਲ ਅੱਗੇ ਲੈ ਕੇ ਜਾ ਰਹੇ ਆ ਤੇ ਇਹਨਾਂ ਦਾ ਹਮੇਸ਼ਾ ਇਹ ਅੱਗੇ ਵਧਦੇ ਰਹਿਣਗੇ। ਮੈਂ ਇਹਨਾਂ ਦੇ ਨਾਲ ਖੜਾ ਵਾਂ ਔਰ ਅੱਜ ਇਸੇ ਕਰਕੇ ਮੇਰਾ ਚੱਲ ਕੇ ਆਉਣਾ ਇਹਨਾਂ ਨੂੰ, ਜਿਹੜਾ ਜਿੱਥੇ ਇਹਨਾਂ ਦਾ ਕੋਈ ਦੁੱਖ ਤਕਲੀਫ ਹੈ, ਉਹ ਮੇਰੀ ਦੁੱਖ ਤਕਲੀਫ ਆ ਔਰ ਉਹਨੂੰ ਅਸੀਂ ਪੂਰੇ ਅੰਜਾਮ ਤੱਕ ਲੜਾਈ ਲੜ ਕੇ ਆਪਣੇ ਵਰਕਰ ਸਾਹਿਬਾਨਾਂ ਨੂੰ ਇਨਸਾਫ ਦਿਵਾਉਣਾ ਮੇਰਾ ਫਰਜ਼ ਹੈ।
ਸਰ, ਹੁਣ ਆਮ ਆਦਮੀ ਪਾਰਟੀ ਦੀ ਸੱਤਾ ਦੇ ਵਿੱਚ ਆਈ ਤੋਂ ਪਹਿਲਾਂ ਤੁਸੀਂ ਸੀ ਔਰ ਤੁਹਾਡੇ ਤੋਂ ਪਹਿਲਾਂ ਅਕਾਲੀ ਦਲ ਸੀਗਾ। ਕੀ ਲੱਗਦਾ ਕਿ ਪਹਿਲਾਂ ਵਾਲੇ ਤੇ ਹੁਣ ਦੀ ਸਰਕਾਰ 'ਚ ਤੁਹਾਨੂੰ, ਤੁਸੀਂ ਇਲੈਕਸ਼ਨ ਬੜੀ ਨੇੜੇ ਤੇ ਤੁਸੀਂ ਹਲਕੇ ਦੇ ਵਿਧਾਇਕ ਵੀ ਰਹੇ ਹੋ, ਕੋਈ ਕਿੰਨਾ ਕੁ ਫਰਕ ਕੀ ਲੱਗਦਾ? ਬਲਾਕ ਸੰਮਤੀ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਪਹਿਲਾਂ ਵੀ ਹੁੰਦੀਆਂ ਸੀ।
ਦੇਖੋ, ਇਹ ਲੋਕਤੰਤਰ ਆ, ਲੋਕ ਫਤਵਾ। ਮੈਂ ਅਕਸਰ ਕਹਿੰਦਾ ਹੁੰਦਾ, ਜਿਹੜੀ ਇਲੈਕਸ਼ਨ ਆ ਲੋਕਾਂ ਦੀ ਕਚਹਿਰੀ ਜਾ ਕੇ ਲੜਨੀ ਚਾਹੀਦੀ ਆ। ਹਰੇਕ ਦਾ ਅਧਿਕਾਰ ਆ ਵੋਟ ਪਾਉਣ ਦਾ। ਜਿੱਥੇ ਲੋਕ ਫਤਵਾ ਦਿੰਦੇ ਆ, ਉਹਨੂੰ ਸਵੀਕਾਰ ਕਰਨਾ ਚਾਹੀਦਾ। ਸਾਡੇ ਸਮੇਂ ਇਲੈਕਸ਼ਨਾਂ ਹੁੰਦੀਆਂ, ਚਾਹੇ ਮੇਰੇ ਸਮੇਂ ਪੰਚਾਇਤੀ ਹੋਈਆਂ, ਜ਼ਿਲ੍ਹਾ ਪ੍ਰੀਸ਼ਦ ਹੋਈਆਂ, ਸਾਰੀਆਂ ਇਲੈਕਸ਼ਨਾਂ ਹੋਈਆਂ, ਤੇ ਮੈਂ ਉੱਥੇ ਇਹੋ ਜਿਹੀ ਗੰਦੀ ਰਾਜਨੀਤੀ ਅੱਜ ਵੀ ਨਹੀਂ। ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਯਾਰ ਲੋਕਾਂ ਦੀ ਕਚਹਿਰੀ ਜਾਓ, ਜੋ ਲੋਕ ਫੈਸਲਾ ਕਰਨਗੇ ਉਹਨੂੰ ਅੱਗੇ ਲੈ ਕੇ ਜਾਈਏ, ਉਹ ਫੈਸਲੇ ਨੂੰ ਸਵੀਕਾਰ ਕਰੀਏ। ਪਰ ਇਹ ਜਿਹੜੇ ਆ ਇੱਥੋਂ ਦਾ ਹੁਣ ਤਾਂ ਲੋਕਤੰਤਰ ਦਾ ਕੋਈ ਸਿਸਟਮ ਨਹੀਂ ਰਹਿ ਗਿਆ, ਲੋਕਾਂ ਦੇ ਅਧਿਕਾਰ ਦੀ ਗੱਲ ਹੀ ਨਹੀਂ ਰਹਿ ਗਈ, ਹੁਣ ਤਾਂ ਗੁੰਡਾਗਰਦੀ ਦੀ ਗੱਲ ਰਹਿ ਗਈ ਹੈ।
ਇੱਕ ਸਰ ਗੁਰਮੁਖ ਸਿੰਘ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਉਹਨਾਂ ਦੇ ਪਰਿਵਾਰ ਚੋਂ ਕਿ ਚੋਣ ਲੜ ਰਿਹਾ, ਕਹਿੰਦੇ ਕਿ ਮੇਰਾ ਮਤਭੇਦ ਵੀ ਕੋਈ ਨਹੀਂ ਹੋਇਆ ਤੇ ਫਿਰ ਵੀ ਦੂਸਰੀ ਪਾਰਟੀ ਦੇ ਵਿੱਚ ਚੱਲ ਗਏ, ਉਹਦਾ ਸਰ ਕੋਈ ਕਾਰਨ ਦੱਸੋ।
ਲਾਲਚ, ਲਾਲਚ, ਲਾਲਚ ਹੀ ਆ ਕੋਈ।
ਲਾਲਚ, ਜੋ ਰਾਤ ਲਾਲਚ ਹੋਇਆ ਉਹੀ ਮੰਨ ਸਕਦੇ ਅਸੀਂ।
ਕੋਈ ਸੀ ਵੀ ਤੁਸੀਂ ਮੰਨ ਸਕਦੇ ਆ, ਲਾਲਚ ਬੁਰੀ ਬਲਾ ਹੁੰਦੀ ਆ, ਲਾਲਚ ਹੀ ਆ।